bhagwantmaan ਨੇ 168 ਖਿਡਾਰੀਆਂ ਨੂੰ 33.83 ਕਰੋੜ ਰੁਪਏ ਦੀ ਇਨਾਮੀ ਰਾਸ਼ੀ ਦਿੱਤੀ ਹੈ। ਸੋ ਨੈਸ਼ਨਲ ਅਤੇ ਏਸ਼ੀਅਨ ਖੇਡਾਂ ਦੇ ਜੇਤੂਆਂ ਨੂੰ ਦਿੱਤੀ ਗਈ ਇਹ ਇਨਾਮੀ ਰਾਸ਼ੀ। ਏਸ਼ੀਅਨ ਖੇਡਾਂ ਦੇ 32 ਜੇਤੂ ਖਿਡਾਰੀਆਂ ਨੂੰ 29.25 ਕਰੋੜ ਰੁਪਏ ਦੀ ਇਨਾਮੀ ਰਾਸ਼ੀ ਦਿੱਤੀ ਗਈ ਹੈ ਅਤੇ ਨੈਸ਼ਨਲ ਖੇਡਾਂ ਦੇ 136 ਜੇਤੂ ਖਿਡਾਰੀਆਂ ਨੂੰ 4.58 ਕਰੋੜ ਰੁਪਏ ਦੀ ਇਨਾਮੀ ਰਾਸ਼ੀ ਦਿੱਤੀ ਹੈ। ਇਸ ਮੌਕੇ ਤੇ CM bhagwantmaan ਨੇ ਕਿਹਾ ਕਿ ਮੈਂ ਸਾਰੀਆਂ ਖੇਡਾਂ ਦੇਖਣ ਦੇ ਵਿੱਚ ਬਹੁਤ ਦਿਲਚਸਪੀ ਰੱਖਦਾ ਹਾਂ। ਮੈਂ ਹਮੇਸ਼ਾ ਕਹਿੰਦਾ ਹਾਂ ਕਿ ਜੇਕਰ ਪੰਜਾਬੀਆਂ ਨੂੰ ਮੌਕਾ ਮਿਲੇ ਤਾਂ ਇਹ ਹਰ ਖੇਤਰ ਦੇ ਵਿੱਚ ਨੰਬਰ 1 ਬਣਨ ਦਾ ਦਮ ਰੱਖਦੇ ਹਨ। ਉਹਨਾਂ ਕਿਹਾ ਕਿ ਤੁਸੀਂ ਸਾਰਿਆਂ ਨੇ ਮੈਡਲ ਜਿੱਤਣ ਦੇ ਲਈ ਸਖਤ ਮਿਹਨਤਾਂ ਕੀਤੀਆਂ ਨੇ, ਠੰਡ, ਧੁੰਦ ਅਤੇ ਗਰਮੀ ਨਹੀਂ ਵੇਖੀ। ਅਰਜਨ ਵਾਂਗ ਸਿਰਫ ਆਪਣੇ ਨਿਸ਼ਾਨੇ ਤੇ ਅੱਖ ਰੱਖੀ ਹੈ। ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਹਿੱਸੇ 20 ਮੈਡਲ ਆਏ ਨੇ। ਤੁਸੀਂ ਇਹ ਮੈਡਲ ਜਿੱਤ ਕੇ ਸਾਬਿਤ ਕਰ ਦਿੱਤਾ ਹੈ ਕਿ ਜੇ ਪੰਜਾਬੀਆਂ ਨੂੰ ਮੌਕਾ ਮਿਲੇ ਤਾਂ ਇਹ ਸਭ ਕੁਝ ਕਰ ਸਕਦੇ ਹਨ। ਸੋ ਨੈਸ਼ਨਲ ਅਤੇ ਏਸ਼ੀਅਨ ਖੇਡਾਂ ਦੇ ਜੇਤੂਆਂ ਨੂੰ ਇਨਾਮੀ ਰਾਸ਼ੀ ਦਿੱਤੀ ਗਈ ਹੈ। ਸੋ ਚੰਡੀਗੜ੍ਹ ਦੇ ਵਿੱਚ ਇਹ ਇਨਾਮ ਰਾਸ਼ੀ ਵੰਡ ਸਮਾਰੋਹ ਕੀਤਾ ਗਿਆ, ਜਿੱਥੇ ਕਿ ਜੇਤੂ ਖਿਡਾਰੀਆਂ ਨੂੰ ਇਨਾਮੀ ਰਾਸ਼ੀ ਵੰਡੀ ਗਈ ਹੈ। ਦੱਸ ਦਈਏ ਕਿ 33.83 ਕਰੋੜ ਰੁਪਏ ਦੀ ਇਹ ਇਨਾਮੀ ਰਾਸ਼ੀ ਹੈ ਜਿਹੜੀ ਕਿ ਇਹਨਾਂ ਜੇਤੂ ਖਿਡਾਰੀਆਂ ਨੂੰ ਦਿੱਤੀ ਗਈ ਹੈ। CM ਮਾਨ ਦੇ ਵੱਲੋਂ ਇਹਨਾਂ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਵੀ ਕੀਤੀ ਹੈ ਤੇ ਕਿਹਾ ਹੈ ਕਿ ਮੈਂ ਮਾਣ ਮਹਿਸੂਸ ਕਰ ਰਿਹਾ ਇਹਨਾਂ ਖਿਡਾਰੀਆਂ ਤੇ।
ਮੈਂ ਸਾਰੀਆਂ ਖੇਡਾਂ ਦਾ ਫੈਨ ਹਾਂ। ਮੈਂ ਲਾਈਵ ਟੈਲੀਕਾਸਟ ਜਿੰਨਾ ਵੀ ਹੁੰਦਾ ਸੀ ਏਸ਼ੀਆਡ ਦਾ, ਮੈਂ ਦੇਖਦਾ ਰਿਹਾ, ਗੋਲ ਵੀ ਦੇਖੇ। ਇਸ ਵਾਰ ਤਾਂ ਸਾਡੀ ਹਾਕੀ ਟੀਮ ਦਾ ਜਿਹੜਾ ਸਕੋਰ ਸੀਗਾ ਉਹ ਵੀ ਬਹੁਤ ਹਾਈ ਸਕੋਰ ਮੈਚ ਜਿੱਤੇ, 8-1 ਵੀ ਹੋਇਆ, 9-1 ਵੀ ਹੋਇਆ, 7-0, 5-2। ਸੋ ਐਂ ਲੱਗਦਾ ਸੀ ਜਿਵੇਂ ਗੋਲਾਂ ਦੀਆਂ ਮਸ਼ੀਨਾਂ ਪੰਜਾਬ ਤੋਂ ਗਈਆਂ ਹੋਈਆਂ ਨੇ ਜਿਹੜੀਆਂ ਗੋਲ ਕਰ ਰਹੀਆਂ ਉੱਥੇ ਜਾ ਕੇ। ਤੇ ਹਾਕੀ ਟੀਮ ਨੇ, ਹਰਮਨਪ੍ਰੀਤ ਹੋਰਾਂ ਨੇ, ਗੁਰਜੰਟ ਹੋਰਾਂ ਨੇ, ਸ਼ਮਸ਼ੇਰ ਹੋਰਾਂ ਨੇ, ਮਨਪ੍ਰੀਤ ਨੇ, ਮਨਦੀਪ ਨੇ, ਹਾਰਦਿਕ ਨੇ, ਵਰੁਣ ਨੇ, ਮਤਲਬ ਕਿਹੜੇ ਪਲੇਅਰ ਦਾ ਨਾਮ ਲਵਾਂ ਕਿ ਜਿਹਦੇ ਕੋਲ ਵੀ ਬਾਲ ਆ ਜਾਂਦੀ ਸੀ ਲੱਗਦਾ ਸੀ ਇਹਦੀ ਬਾਲ ਜਿਹੜੀ ਇਹਦੀ ਹਾਕੀ ਨਾਲ ਚਿਪਕ ਗਈ, ਇਹ ਤਾਂ ਹੁਣ ਗੋਲ ਦੇ ਸਾਹਮਣੇ ਜਾ ਕੇ ਹੀ ਇਹਦੇ ਨਾਲੋਂ ਉਤਰੂਗੀ। ਸੋ ਬੜੀ ਖੁਸ਼ੀ ਹੋਈ ਜਦੋਂ ਹਰਮਨਪ੍ਰੀਤ ਹੋਰੀ ਆਸਟ੍ਰੇਲੀਆ ਨਾਲ ਮੈਚ ਹੁੰਦਾ ਤਾਂ, ਹਾਲਾਂਕਿ ਉੱਥੇ ਸਪੋਰਟਸ ਕਲਚਰ ਬਹੁਤ ਜ਼ਿਆਦਾ ਵਧੀਆ ਹੈ ਆਸਟ੍ਰੇਲੀਆ ਦੇ ਵਿੱਚ, ਪਰ ਇੱਥੋਂ ਸਾਡੀਆਂ ਕੁੜੀਆਂ ਛੋਟੇ ਛੋਟੇ ਘਰਾਂ ਤੋਂ ਉੱਠ ਕੇ ਜਦੋਂ ਉੱਥੇ ਜਾ ਕੇ ਜਿੱਤਦੀਆਂ ਨੇ, ਉੱਥੇ ਜਾ ਕੇ ਜਦੋਂ ਪ੍ਰੋਫੈਸ਼ਨਲ ਖੇਡਾਂ, ਹੁਣ ਤਾਂ ਪ੍ਰੋਫੈਸ਼ਨਲ ਦੇ ਵਿੱਚ ਵੀ ਸਾਡੀਆਂ ਪੰਜਾਬ ਦੀਆਂ ਧੀਆਂ ਨੇ ਮੱਲਾਂ ਮਾਰੀਆਂ ਨੇ, ਚਾਹੇ ਉਹ ਗੋਲਾ ਸੁੱਟਣ 'ਚ ਹੋਵੇ, ਚਾਹੇ ਉਹ ਜੈਵਲਿਨ 'ਚ ਹੋਵੇ, ਕ੍ਰਿਕਟ ਹੋਵੇ, ਵਿਮਨ ਹਾਕੀ, ਉਹ ਵੀ ਕੱਲ੍ਹ ਹੀ ਅਜੇ ਮੈਂ ਮੈਚ ਦੇਖ ਰਿਹਾ ਸੀ। ਸੋ ਜਿੱਥੇ ਵੀ ਸਾਨੂੰ ਮੌਕਾ ਮਿਲਦਾ, ਅਸੀਂ ਕਿਸੇ ਤੋਂ ਘੱਟ ਨਹੀਂ। ਮੈਂ ਹਮੇਸ਼ਾ ਕਹਿੰਦਾ ਹੁੰਦਾ, ਅਸੀਂ ਪੰਜਾਬੀ ਹਾਂ, ਜੇ ਸਾਨੂੰ ਮੌਕਾ ਮਿਲ ਜੇ ਤਾਂ ਨੰਬਰ 1 ਤੋਂ ਘੱਟ ਸਾਨੂੰ ਕੋਈ ਪੋਜੀਸ਼ਨ ਪਸੰਦ ਨਹੀਂ ਹੈਗੀ। ਸੋ ਅਸੀਂ ਚਾਹੇ ਜਿਹੜੇ ਮਰਜ਼ੀ ਫੀਲਡ 'ਚ ਚੱਲ ਜਾਈਏ, ਆਪਣੀਆਂ ਮੱਲਾਂ ਮਾਰ ਲੈਂਦੇ ਹਾਂ। ਮੈਂ ਅਕਸਰ ਇਹ ਵੀ ਗੱਲ ਕਹਿਣਾ ਹੁੰਦਾ, ਕਈ ਵਾਰੀ ਇੰਡਸਟਰੀਲਿਸਟ ਆ ਜਾਂਦੇ ਨੇ, ਮੈਂ ਕਿਹਾ ਜੀ ਅਸੀਂ ਪੰਜਾਬੀ ਹਾਂ, ਪੂਰੀ ਦੁਨੀਆ ਦੇ ਸਿਟੀਜ਼ਨ ਹਾਂ ਅਸੀਂ, ਗਲੋਬਲ ਸਿਟੀਜ਼ਨ ਹਾਂ ਪੰਜਾਬੀ ਅਸੀਂ। ਜਿਹੜੇ ਮੁਲਕ 'ਚ ਗਲਤੀ ਨਾਲ ਵੀ ਚਲੇ ਜਾਈਏ, ਉੱਥੇ ਵੀ ਕਾਮਯਾਬ ਹੋ ਜਾਂਦੇ ਹਾਂ ਅਸੀਂ। ਤੁਸੀਂ ਉਹ ਸੁਪਨੇ ਲਏ, ਬਹੁਤ ਸਖਤ ਮਿਹਨਤਾਂ ਕੀਤੀਆਂ, ਸਵੇਰੇ ਉੱਠ ਕੇ ਧੁੰਦ ਨਹੀਂ ਦੇਖੀ, ਠੰਡ ਨਹੀਂ ਦੇਖੀ, ਗਰਮੀ ਨਹੀਂ ਦੇਖੀ, ਗਰਾਊਂਡ ਦੇ ਵਿੱਚ ਜਾ ਕੇ ਸਟਾਪ ਵਾਚ ਨਾਲ ਲੈ ਜਾ ਕੇ ਏਸ਼ੀਆ ਦੇ ਜਾਂ ਓਲੰਪਿਕ ਦੇ ਰਿਕਾਰਡ ਨੂੰ ਅਰਜਨ ਦੇ ਤੀਰ ਵਾਂਗੂ, ਸਿਰਫ ਮੱਛੀ ਦੀ ਅੱਖ ਵਾਂਗੂ ਉਹੀ ਦੇਖਿਆ ਕਿ ਰਿਕਾਰਡ ਕਿਹੜਾ, ਮੈਂ ਉਸ ਰਿਕਾਰਡ ਨੂੰ ਤੋੜਨਾ ਹੈ ਜਾਂ ਬਰਾਬਰੀ ਕਰਨੀ ਹੈ। ਸੋ ਇਹ ਤੁਹਾਡੀ ਮਿਹਨਤ ਤੇ ਤੁਹਾਡਾ ਸੁਪਨਾ ਜਿਹੜਾ ਉਹ ਸਾਕਾਰ ਹੋਇਆ। 20 ਮੈਡਲ ਜਿਹੜੇ ਨੇ ਪੰਜਾਬ ਦੇ ਹਿੱਸੇ ਆਏ ਨੇ। ਪਹਿਲੀ ਵਾਰ ਹੋਇਆ ਆਜ਼ਾਦੀ ਤੋਂ ਬਾਅਦ ਕਿ ਪੰਜਾਬ ਦੇ ਹਿੱਸੇ, ਹਾਲਾਂਕਿ ਪਹਿਲਾਂ ਪੰਜਾਬ ਬਹੁਤ ਵੱਡਾ ਸੀ, ਜੇ ਆਪਾਂ ਉਹਨਾਂ ਵਾਲੇ ਪੰਜਾਬ ਦੀਆਂ ਜਾਂ ਹਿਮਾਚਲ ਦੇ, ਹਰਿਆਣੇ ਨੂੰ ਵੀ ਵਿੱਚ ਲਾਵਾਂਗੇ ਤਾਂ ਬਹੁਤ ਮੈਡਲ ਨੇ ਪੰਜਾਬ ਦੇ। ਜੇ ਅੱਜ ਪੰਜਾਬ, ਉਹ ਪੰਜਾਬ ਜਿਹੜਾ ਕਿ ਬਹੁਤ ਵੱਡਾ ਪੰਜਾਬ ਸੀ, ਪਰ ਜੋ ਹੁਣ ਸਾਡਾ ਇਹ ਪੰਜਾਬ ਹੈ, ਇਹਨੇ 20 ਮੈਡਲ ਜਿੱਤ ਕੇ ਇਹ ਸਾਬਤ ਕਰਤਾ ਕਿ ਜੇ ਸਾਨੂੰ ਮੌਕਾ ਮਿਲੇ, ਸਾਡੇ ਮੁੰਡੇ ਕੁੜੀਆਂ ਨੂੰ ਮੌਕਾ ਮਿਲੇ, ਤਾਂ ਅਸੀਂ ਕਿਸੇ ਤੋਂ ਘੱਟ ਨਹੀਂ ਹੈਗੇ। ਅਸੀਂ ਓਲੰਪਿਕ ਦੇ ਪੋਡੀਅਮ ਤੇ, ਅਸੀਂ ਏਸ਼ੀਆ ਦੇ, ਅਸੀਂ ਕਾਮਨਵੈਲਥ ਦੇ, ਅਸੀਂ ਵਰਲਡ ਚੈਂਪੀਅਨਸ਼ਿਪ ਦੇ ਪੋਡੀਅਮ ਤੇ ਜਾ ਸਕਦੇ ਹਾਂ ਤੇ ਉੱਥੇ ਦੇਸ਼ ਦਾ ਝੰਡਾ ਜਿਹੜਾ ਉੱਚਾ ਕਰ ਸਕਦੇ ਹਾਂ। ਪੰਜਾਬ ਪੁਲਿਸ ਨੂੰ 2200 ਪੁਲਿਸ ਵਾਲੇ, 2200 ਭਰਤੀ ਚਾਹੀਦੀ ਹੈ ਹਰ ਸਾਲ। 1600 ਤੋਂ 1700 ਕਾਂਸਟੇਬਲ, ਫਿਰ ਹੈੱਡ ਕਾਂਸਟੇਬਲ 2-300, ਫਿਰ 3-400 ASI, sub inspector ਵਗੈਰਾ ਇਸ ਰੈਂਕ ਦੇ। ਹਰ ਸਾਲ 2200 2300। ਪਹਿਲਾਂ ਕੀ ਹੁੰਦਾ ਸੀ? ਕੋਈ ਭਰਤੀ ਨਹੀਂ ਹੁੰਦੀ ਸੀ। ਆਖਰੀ ਸਾਲ ਕਹਿੰਦੇ ਸੀ 2 ਮਹੀਨੇ ਪਹਿਲਾਂ, ਆਖਰੀ ਸਾਲ ਮੀਨਸ ਵੋਟਾਂ ਦਾ ਆਖਰੀ ਸਾਲ, ਵੀ ਜਿਹੜੇ ਸਾਲ ਵੋਟਾਂ ਨੇ, ਵੀ ਪੁਲਿਸ 'ਚ ਭਰਤੀ ਹੋਊਗੀ ਜੀ, 6000 7000 ਬੰਦਾ ਰੱਖਣਾ। ਔਰ ਨੌਜਵਾਨ ਮੁੰਡੇ ਕਹਿੰਦੇ ਸੀ, ਯਾਰ 2 ਮਹੀਨਿਆਂ ਦਾ ਹੀ ਟਾਈਮ ਹੈ, ਜੇ ਪਹਿਲਾਂ ਦੱਸ ਦਿੰਦੇ ਤਿਆਰੀ ਕਰ ਲੈਂਦੇ। ਅਸੀਂ ਕੀ ਕੀਤਾ? ਅਸੀਂ ਅਗਲੇ 4 ਸਾਲ ਦਾ ਪੂਰਾ ਪਰਫਾਰਮਾ ਬਣਾ ਕੇ ਜਾਰੀ ਕਰਤਾ। ਜਨਵਰੀ 'ਚ ਨੋਟੀਫਿਕੇਸ਼ਨ ਹੋਊ ਹਰੇਕ ਸਾਲ, ਮਈ ਜੂਨ 'ਚ ਪੇਪਰ ਹੋਊਗਾ ਲਿਖਤੀ, ਜੁਲਾਈ 'ਚ ਉਹਦਾ ਰਿਜ਼ਲਟ ਆ ਜਾਊਗਾ, ਸਤੰਬਰ ਅਕਤੂਬਰ 'ਚ ਫਿਜ਼ੀਕਲ ਟੈਸਟ ਹੋਊਗਾ, ਨਵੰਬਰ 'ਚ ਉਹਦਾ ਰਿਜ਼ਲਟ ਆ ਜਾਊਗਾ। ਦਸੰਬਰ ਦੇ ਵਿੱਚ ਹਰ ਸਾਲ 2200 ਭਰਤੀ ਪੰਜਾਬ ਪੁਲਿਸ 'ਚ ਮੁੰਡੇ ਕੁੜੀਆਂ ਦੀ ਹੋਣੀ ਹੀ ਹੋਣੀ ਹੈ ਹਰ ਸਾਲ। 650 ਆਮ ਆਦਮੀ ਕਲੀਨਿਕ ਹੈ ਸਾਡੇ ਕੋਲ, 125 ਹੋਰ ਤਿਆਰ ਹੈ, ਆਉਣ ਵਾਲੇ 26 ਜਨਵਰੀ ਦੇ ਨੇੜੇ ਤੇੜੇ 800 ਦੇ ਨੇੜੇ ਤੇੜੇ ਹੋ ਜਾਣਗੇ।
ਉਹਦੇ ਵਿੱਚ ਅਸੀਂ ਇੱਕ ਡਾਟਾ ਕਢਾਇਆ ਕਿ ਇੱਕ ਬਹੁਤ ਵਧੀਆ ਉਹਦੇ ਨਾਲ ਇੱਕ ਸਾਨੂੰ ਇੱਕ ਡਾਟਾ ਮਿਲ ਰਿਹਾ, ਇੱਕ ਜਾਣਕਾਰੀ ਮਿਲ ਰਹੀ ਹੈ ਕਿ ਪੰਜਾਬ ਦੇ ਵਿੱਚ ਉੱਥੇ ਹੁਣ 70 ਤੋਂ 75 ਲੱਖ ਜਿਹੜੇ ਨੇ ਬੰਦੇ ਆ ਕੇ ਉੱਥੋਂ ਦਵਾਈ ਲੈ ਕੇ ਚਲੇ ਗਏ। ਹਰ ਰੋਜ਼ ਮਤਲਬ ਲੋਕ ਆਉਂਦੇ ਨੇ, ਦਵਾਈ ਲੈ ਜਾਂਦੇ। ਕੰਪਿਊਟਰ ਦੇ ਵਿੱਚ ਉਹਨਾਂ ਦਾ ਸਾਰਾ ਹੈਲਥ ਡਾਟਾ ਹੈ। ਸਾਨੂੰ ਇਹ ਪਤਾ ਲੱਗ ਰਿਹਾ ਹੈ ਕਿਹੜੇ ਇਲਾਕੇ 'ਚ ਕਿਹੜੀ ਬਿਮਾਰੀ ਜ਼ਿਆਦਾ ਫੈਲ ਰਹੀ ਹੈ, ਹਾਈਪਰਟੈਂਸ਼ਨ ਦੇ ਕਿੰਨੇ ਆਉਂਦੇ ਨੇ, ਹੈਪੇਟਾਈਟਸ ਸੀ ਦੇ ਕਿੰਨੇ ਆਉਂਦੇ ਨੇ, ਡਿਪਰੈਸ਼ਨ ਦੇ ਕਿੰਨੇ ਲੋਕ ਆਉਂਦੇ ਨੇ, ਬੱਚਿਆਂ 'ਚ ਕਿਹੜੀ ਬਿਮਾਰੀ ਵੱਧ ਰਹੀ ਹੈ, ਕਿੱਥੇ ਪਾਣੀ ਕਰਕੇ ਬਿਮਾਰੀਆਂ ਹੋ ਰਹੀਆਂ ਨੇ, ਕਿੱਥੇ ਸਪਰੇਆਂ ਕਰਕੇ ਕੋਈ ਬਿਮਾਰੀ ਵੱਧ ਚੱਲ ਰਹੀ ਹੈ। ਇਹਦੇ ਨਾਲ ਸਾਨੂੰ ਇਹ ਪਤਾ ਲੱਗ ਜੂ ਫਿਊਚਰ 'ਚ ਅਸੀਂ ਉੱਥੇ ਸਪੈਸ਼ਲਿਸਟ ਡਾਕਟਰ ਜਾਂ ਸਪੈਸ਼ਲਿਸਟ ਹਸਪਤਾਲ ਖੋਲ ਸਕਦੇ ਹਾਂ।